ਉਦਾਸੀਨ ਸੰਤ ਬਾਬਾ ਟਹਿਲ ਸਿੰਘ ਜੀ ਦੀ ਬੱਤੀਵੀਂ ਬਰਸੀ ਤੇ ਜੋੜ ਮੇਲਾ ਬੜੀ ਸ਼ਰਧਾ ਸਹਿਤ ਮਨਾਇਆ ਗਿਆ। ਇਹ ਮਹਾਨ ਧਾਰਮਿਕ ਸਮਾਗਮ ਡੇਰਾ ਸਥਾਨ ਸਲੇਮ ਟਾਬਰੀ ਲੁਧਿਆਣਾ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸ੍ਰੀ ਅਖੰਡ ਪਾਠ ਸਾਹਿਬ ਦਾ ਪਾਠ ਪਾਏ ਗਏ। ਇਹ ਸਮਾਗਮ ਬੜੀ ਹੀ ਸ਼ਰਧਾ ਸਹਿਤ ਮਨਾਇਆ ਗਿਆ, ਜਿਸ ਦੀ ਅਗਵਾਈ ਗੱਦੀ ਨਸ਼ੀਨ ਸੰਤ ਬਾਬਾ ਸਵਰਨਦਾਸ ਜੀ ਦੇ ਵੱਲੋਂ ਅਗਵਾਈ ਕੀਤੀ ਗਈ ਅਤੇ ਇਸ ਮੌਕੇ ਆਲ ਇੰਡੀਆ ਧਰਮ ਸਾਧੂ ਸਮਾਜ, ਗੁਰੂ ਰਵਿਦਾਸ ਸਾਧੂ ਸੰਪਦਾ ਸੁਸਾਇਟੀ ਦੇ ਸੇਵਾਦਾਰਾਂ ਤੋਂ ਇਲਾਵਾ ਦੇਸ਼ਾਂ ਵਿਦੇਸ਼ਾਂ ਤੋਂ ਵੱਡੀ ਗਿਣਤੀ ਦੇ ਵਿੱਚ ਸਾਧੂ ਸਮਾਜ ਸ਼ਾਮਿਲ ਹੋਏ। ਸਮਾਗਮ ਦੀ ਸ਼ੁਰੂਆਤ ਮਹਾਨ ਕਵੀਆਂ, ਰਾਗੀਆਂ ਦੇ ਕਥਾਵਾਚਕਾਂ ਨੇ ਆਈਆਂ ਸੰਗਤਾਂ ਨੂੰ ਸ਼ਬਦ ਕੀਰਤਨ ਦੁਆਰਾ ਨਿਹਾਲ ਕੀਤਾ। ਗੁਰੂ ਦਰਬਾਰ ਦੇ ਵਿੱਚ ਆਏ ਵਿਸ਼ੇਸ਼ ਮਹਿਮਾਨਾਂ ਦਾ ਸਨਮਾਨ ਵੀ ਕੀਤਾ ਗਿਆ ਅਤੇ ਗੁਰੂ ਕਾ ਅਟੂਟ ਲੰਗਰ ਵੀ ਚਲਾਇਆ ਗਿਆ।
ਜਗ ਦਰਸ਼ ਗੁਰਾਂ ਦਾ ਕਰ ਲਈਏ, ਇਹ ਭਵ ਸਾਗਰ ਤੋਂ ਤਰ ਲਈਏ। ਸੁੱਚੀ ਦੁਨੀਆ ਨੂੰ ਆਣ ਜਗਾਇਆ ਜੀ। ਰੱਬ ਭੇਸ ਬਦਲ ਕੇ ਆਇਆ, ਸੁੱਚੀ ਦੁਨੀਆ ਨੂੰ ਆਣ ਜਗਾਇਆ। ਚਾਂਦੀ ਵਾਲਿਆ ਚਾਂਦੀ ਲੱਗ ਜਾ, ਨਿਤ ਪੈ ਦੁੱਖ ਕਾ।
ਇੱਕ ਵਾਰੀ ਫਿਰ ਕਰਦੇ ਹਾਂ।
ਚਲੋ ਹਰੀ ਨਾਲ ਮਿਲਾਉਣ ਲੱਗੇ, ਬਹਿ ਗਏ। ਕਹਿੰਦੇ ਆ ਜਾ, ਬਹਿ ਜਾ ਉਰੇ। ਕੋਲ ਬਿਠਾ ਲਿਆ, ਕੋਲ ਬਿਠਾ ਲਿਆ, ਸਿਮਰਨਾ ਦਿੱਤਾ। ਕਹਿੰਦੇ ਲੈ ਫੜ ਆ ਸਿਮਰਨਾ ਫੜ, ਵਾਹਿਗੁਰੂ ਵਾਹਿਗੁਰੂ ਰਾਮ ਰਾਮ ਕਰ। ਕਹਿੰਦੇ ਲੈ ਕੇ ਉਹ ਅੰਦਰ ਆ ਨਹੀਂ ਸਕਦੇ। ਹੁਣ ਤੈਨੂੰ ਅਸੀਂ ਇੱਥੋਂ ਬਾਹਰ ਜਾਣ ਨਹੀਂ ਦੇਣਾ, ਹੁਣ ਨਹੀਂ ਜਾਣ ਦੇਣਾ। ਤੇ ਸੰਤਾਂ ਦੀ ਪੂੰਜੀ ਕੀ ਹੈ? ਮਾਇਆ ਆਹ ਪੂੰਜੀ ਨਹੀਂ ਹੁੰਦੀ, ਮਹਾਂਪੁਰਖਾਂ ਦੇ ਬਚਨ ਹੁੰਦੀ ਪੂੰਜੀ। ਆਖੋ ਸਤਨਾਮ ਸ਼੍ਰੀ। ਉਹਨੇ ਬਚਨ ਦੋ ਇਹੋ ਜਿਹੇ ਮਹਾਂਪੁਰਖ ਕਮਾਈਆਂ ਸਾਦੀ ਦਰਿਆ ਰੇ, ਗੁਰਮੁਖੋ ਭਲਾ ਹੋ ਜਾਂਦਾ। ਆਓ।
ਹੈ ਸਤਿਗੁਰੂ ਰਵਿਦਾਸ ਮਹਾਰਾਜ ਕੀ। ਅੰਮ੍ਰਿਤ ਦਾਸ ਸੰਤ ਸਰਵਣ ਦਾਸ, ਗੱਦੀ ਨਸ਼ੀਨ ਉਦਾਸੀਨ ਡੇਰਾ ਸੰਤ ਬਾਬਾ ਟਹਿਲ ਦਾਸ ਸਲੇਮ ਟਾਬਰੀ ਲੁਧਿਆਣਾ। ਸੰਤ ਅਨੰਤੈ ਅੰਤਰ ਨਾਹੀ, ਜਿੱਥੇ ਵੈਸਨ ਸਾਧ ਜਨ ਸੋ ਥਾਨ ਸੁਹੰਦਾ, ਓਏ ਸੇਵਨ ਸਮਰੱਥ ਆਪਣਾ ਬਿਨਸੇ ਸੰਬੰਧਾ। ਐਸੇ ਦੀਨ ਦਿਆਲ ਸੰਤ ਬਾਬਾ ਟਹਿਲਦਾਸ ਜੀ, ਜਿਨ੍ਹਾਂ ਨੇ ਪੂਰਾ ਜੀਵਨ ਪ੍ਰਭੂ ਬੰਦਗੀ ਵਿੱਚ ਤੇ ਭਰਮਾਂ ਵਿੱਚ ਭੁੱਲੀ ਮਨੁੱਖਤਾ ਦੀ ਸੇਵਾ ਲਈ ਸਮਰਪਿਤ ਹੋ ਕੇ ਸੇਵਾਵਾਂ ਨਿਭਾਈਆਂ। ਉਦੋਂ ਜਦੋਂ ਉੱਨੀ ਸੌ ਪੱਚੀ ਦੇ ਅੰਦਰ ਸਾਡਾ ਲਤਾੜਿਆ ਸਮਾਜ, ਆਹ ਧਰਮੀ ਸਮਾਜ, ਜਿਨ੍ਹਾਂ ਨੂੰ ਕਦੇ ਛੱਤ ਜ਼ਮੀਨ ਦੀ ਰਜਿਸਟਰੀ ਹੋਣ ਦਾ ਹੱਕ ਨਹੀਂ ਸੀ, ਉਦੋਂ ਸੰਘਰਸ਼ ਦੇ ਵਿੱਚ ਵੀ ਹਿੱਸਾ ਪਾਇਆ, ਮੋਤਾ ਸਿੰਘ ਦੇ ਨਾਲ ਗਦਰ ਲਹਿਰ ਵਿੱਚ ਵੀ ਯੋਗਦਾਨ ਪਾਇਆ ਤੇ ਜਿੱਥੇ ਸਿਮਰਨ ਕੀਤਾ ਉੱਥੇ ਜਗ੍ਹਾ ਜਗ੍ਹਾ ਜਾ ਕਰਕੇ, ਪਿੰਡਾਂ ਪਿੰਡਾਂ ਜਾ ਕੇ ਜਿੱਥੇ ਗੁਰੂ ਰਵਿਦਾਸ ਮਹਾਰਾਜ ਬਾਣੀ ਦਾ ਪ੍ਰਚਾਰ ਕੀਤਾ, ਉੱਥੇ ਗੁਰੂ ਰਵਿਦਾਸ ਮੰਦਿਰ ਵੀ ਸਜਾਏ ਤੇ ਜਿੱਥੇ ਗੁਰੂ ਰਵਿਦਾਸ ਮੰਦਿਰ ਸਜਾਏ ਉੱਥੇ ਬੱਚਿਆਂ ਨੂੰ ਪੜ੍ਹੀਏ ਗੁਣੀਏ ਨਾਮ ਸਭ ਸੁਣੀਏ ਵਿੱਦਿਆ ਪੜ੍ਹਾਈ, ਸਭ ਤੋਂ ਵੱਧ ਜ਼ੋਰ ਵਿੱਦਿਆ 'ਤੇ ਦਿੱਤਾ ਤੇ ਨਸ਼ਿਆਂ ਤੋਂ ਦੂਰ ਰਹਿਣ ਲਈ ਉਪਦੇਸ਼ ਦਿੱਤਾ। ਅੱਜ ਬੱਚੇ ਪੜ੍ਹ ਕੇ ਜਿਵੇਂ ਮਾਸਟਰ ਸੀਤਾਰਾਮ ਜੀ ਮਾਧੋਪੁਰੀ, ਮਾਸਟਰ ਕੀਰਤੀ ਸਿੰਘ ਜੀ, ਡਾਕਟਰ ਬੰਸਲ, ਦੰਦਾਂ ਦੇ ਡਾਕਟਰ ਸਾਡੇ ਡਾਇਰੈਕਟਰ ਡਾਕਟਰ ਦਲੀਪ ਕੀ ਕੁਮਾਰ ਜੀ, ਅਨੇਕਾਂ ਬੱਚੇ ਜਿੱਥੇ ਉੱਚੀਆਂ ਪਦਵੀਆਂ ਤੇ ਪਹੁੰਚੇ, ਇਹ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਸੀ। ਇਸੇ ਤਰ੍ਹਾਂ ਦਾਸ ਦੇ ਸਿਰ ਤੇ ਮਹਾਂਪੁਰਸ਼ਾਂ ਨੇ ਹੱਥ ਰੱਖਿਆ, ਜਿੱਥੇ ਸਾਰੇ ਸਥਾਨਾਂ ਦੀ ਸੇਵਾਵਾਂ ਦਿੰਦੇ ਨੇ, ਉੱਥੇ ਸਤਿਗੁਰਾਂ ਨੇ ਆਪ ਸਿਰ ਤੇ ਹੱਥ ਰੱਖ ਕੇ ਗੁਰਬਾਣੀ ਦਾ ਸੂਧ ਬਖਸ਼ਿਸ਼ ਕਰਕੇ ਅੱਜ ਸੰਗਤਾਂ ਨੂੰ ਸੰਗਤਾਂ ਦੀ ਸੇਵਾ ਵਿੱਚ ਜੀਵਨ ਬਖਸ਼ਿਆ ਹੋਇਆ ਹੈ। ਤੇ ਆਪ ਸੰਗਤਾਂ ਦੇ ਸਹਿਯੋਗ ਸਦਕਾ ਉਦਾਸੀਨ ਡੇਰਾ ਸੰਤ ਬਾਬਾ ਟਹਿਲਦਾਸ ਸਲੇਮ ਟਾਬਰੀ ਵਿਖੇ ਇਹ ਸਾਲਾਨਾ ਵਰਸੀ ਸੰਤ ਬਾਬਾ ਟਹਿਲਦਾਸ ਦੀ ਬੜੇ ਧੂਮਧਾਮ ਨਾਲ ਮਨਾਈ ਜਾਂਦੀ ਹੈ, ਜਿੱਥੇ ਸਤਿਗੁਰੂ ਗੁਰਦਾਸ ਮਹਾਰਾਜ ਦੀ ਆਗਮਨ ਗੁਰਪੁਰਬ ਮਾਧੋਪੁਰ ਤੇ ਲੁਧਿਆਣੇ ਵਿੱਚ ਵੀ ਬੜੀ ਧੂਮਧਾਮ ਨਾਲ ਸ਼ੋਭਾ ਯਾਤਰਾ ਕੱਢੀਆਂ ਜਾਂਦੀਆਂ ਨੇ। ਇਹ ਸਾਰਾ ਸੰਗਤਾਂ ਦਾ ਪਿਆਰ ਹੈ, ਇਹ ਸਾਰਾ ਸੰਤ ਬਾਬਾ ਟਹਿਲਦਾਸ ਮਹਾਰਾਜ ਜੀ ਦਾ ਹੀ ਸਿਰ ਤੇ ਹੱਥ ਹੈ। ਉਹਨਾਂ ਦੇ ਹੀ ਇਹ ਉਹਨਾਂ ਦਾ ਹੀ ਬਚਨ ਸਨ ਕਿ ਪੁੱਤਰਾ, ਸਤਿਗੁਰ ਤੇਰੇ ਤੇ ਅਸੀਂ ਮਿਹਰ ਕਰਨਗੇ ਤੇ ਜਿੱਥੇ ਬਾਣੀ ਦਾ ਪ੍ਰਚਾਰ ਕਰਨਾ, ਉੱਥੇ ਸੰਗਤਾਂ ਨੂੰ ਪ੍ਰਭੂ ਚਰਨਾਂ ਨਾਲ ਜੋੜ ਕੇ ਉੱਚੀ ਸੁੱਚੀ ਵਿੱਦਿਆ ਦਾ ਸੰਦੇਸ਼ ਅੱਜ ਸੰਗਤਾਂ ਸਤਿਗੁਰ ਦੇ ਚਰਨਾਂ ਵਿੱਚ ਜੁੜ ਕਰਕੇ ਜੀਵਨ ਸਮਰਪਿਤ ਕਰਦੀਆਂ ਹੋਈਆਂ ਸੇਵਾਵਾਂ ਲੈਂਦੀਆਂ ਨੇ ਤੇ ਖੁਸ਼ੀ ਮਹਿਸੂਸ ਕਰਦੀਆਂ ਨੇ। ਜਿਵੇਂ ਜੀ ਨਿਊਜ਼ ਚੈਨਲ ਵਾਲੇ ਵੀ ਅਣਥੱਕ ਸੇਵਾਵਾਂ ਪੂਰਾ ਸਾਲ ਨਿਭਾਉਂਦੇ ਨੇ। ਅੱਜ ਵਧਨ ਸਟੂਡੀਓ ਜਿੱਥੇ ਮਨਮੌਜੀ ਟੀਵੀ ਮਹਾਂਪੁਰਸ਼ਾਂ ਦੇ ਚੈਨਲ ਦੀ ਵੀ ਸੇਵਾਵਾਂ ਦਿੰਦੇ ਨੇ, ਉੱਥੇ ਹਰ ਸਮ ਹਰ ਸਮੇਂ ਸੇਵਾਵਾਂ ਲਈ ਤਤਪਰ ਰਹਿੰਦੇ ਨੇ। ਤੋ ਜਿੱਥੇ ਜੈ ਭੀਮ ਚੈਨਲ ਵਾਲੇ ਵੀ ਸੇਵਾ ਕਰਦੇ ਨੇ। ਸੋ ਸਾਰਿਆਂ ਦੇ ਧੰਨਵਾਦੀ ਹਾਂ। ਸਤਿਗੁਰੂ ਇਸੇ ਤਰ੍ਹਾਂ ਜਿੰਨੇ ਡਾਕਟਰ ਸੇਵਾਵਾਂ ਦਿੰਦੇ ਨੇ, ਸਾਰਿਆਂ ਦਾ ਧੰਨਵਾਦ ਕਰਦੇ ਹੋਏ ਗੁਰੂ ਕੀਆਂ ਖੁਸ਼ੀਆਂ ਸਤਿਗੁਰੂ ਸਾਰੀਆਂ ਸੰਗਤਾਂ ਨੂੰ ਘਰ ਮੰਦਰ ਖੁਸ਼ੀ ਨਾਮ ਕੀ ਨਦਰ ਤੇਰੀ ਪਰਿਵਾਰ ਸੁਖੀ ਵਸੇ ਮੋਰੋ ਪਰਿਵਾਰ ਵਿਸ਼ਵ ਤੇ ਸੁਖ ਸ਼ਾਂਤੀ ਤੇ ਇੱਕ ਪਰਿਵਾਰ ਕਹਿ ਰਵਿਦਾਸ ਖਲਾਸ ਚ ਮਹਾਰਾਜ ਜੋ ਹਮ ਸੈਰੀ ਸੋ ਮੀਤ ਹਮਾਰਾ ਸਤਿਗੁਰੂ ਬਖਸ਼ਿਸ਼ ਕਰ ਦੇਣ ਤੇ ਇਸ ਧਰਤੀ ਤੇ ਸਾਰੀਆਂ ਸੰਗਤਾਂ ਸੁਖੀ ਵਸਣ, ਖੁਸ਼ੀਆਂ ਨਾਲ ਵਸਣ, ਇਹੀ ਕਾਮਨਾ ਕਰਦੇ ਹੋਏ ਸੰਗਤਾਂ ਨੂੰ ਸੰਤ ਬਾਬਾ ਟਹਿਲਦਾਸ ਮਹਾਰਾਜ ਸਾਲਾਨਾ ਵਰਸੀ ਸਮਾਗਮ ਤੇ ਲੱਖ ਲੱਖ ਵਧਾਈ ਦਿੰਦੇ ਹਨ। ਜਿੱਥੇ ਸ੍ਰੀ ਗੁਰਦਾਸ ਸਾਧੂ ਸੰਪਰਦਾ ਸ੍ਰੀ ਪੰਜਾਬ ਦੇ ਪ੍ਰਧਾਨ ਸੰਤ ਬਾਬਾ ਨਿਰਮਲਦਾਸ ਜੀ ਬਾਬਾ ਜੌੜੇ ਪੁੱਜੇ ਨੇ, ਉੱਥੇ ਜਨਰਲ ਸਕੱਤਰ ਸੰਤ ਇੰਦਰਦਾਸ ਜੀ ਸ਼ੇਖੇ ਤੇ ਸਾਧ ਸੰਗਤ ਜੀ ਸਵਾਮੀ ਸੇਵਕਦਾਸ ਜੀ ਰਿਸ਼ੀ ਠਾਕਰ ਦਾ ਕੁਰੀਆ ਹਰੀਪੁਰ ਖਾਲਸਾ, ਸੰਤ ਬਾਬਾ ਸਤਨਾਮ ਦਾਸ ਜੀ ਡੇਰਾ ਸੱਚਖੰਡ ਰਾਂਝੂ ਦਾਸ ਜੀ, ਆਲ ਇੰਡੀਆ ਆਦਿ ਧਰਮ ਮਿਸ਼ਨ ਦੇ ਰਾਸ਼ਟਰੀ ਪ੍ਰਧਾਨ ਸੰਤ ਸਤਿੰਦਰ ਹੀਰਾ ਜੀ ਤੇ ਉਹਨਾਂ ਦੇ ਨਾਲ ਅਨੇਕਾਂ ਮਹਾਂਪੁਰਸ਼ ਰਾਮਪੁਰਾ ਫੂਲ ਹੋਰ ਇਲਾਕੇ ਤੋਂ ਦੇਸ਼ਾਂ ਵਿਦੇਸ਼ਾਂ ਤੋਂ ਮਹਾਂਪੁਰਸ਼ਾਂ ਦੇ ਸੰਗਤਾਂ ਨੇ ਆ ਕੇ ਸੰਤ ਬਾਬਾ ਸੁਖਵਿੰਦਰ ਸਿੰਘ ਜੀ ਆਲੋਵਾਲ ਉਹ ਵੀ ਨਿਹਾਲ ਕਰਕੇ ਗਏ ਨੇ। ਸਾਰਿਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ।
ਲੁਧਿਆਣਾ ਤੋਂ ਭੁਪਿੰਦਰ ਪਨੇਸਰ ਦੇ ਨਾਲ ਵਿਪਨ ਅਰੋੜਾ ਦੀ ਰਿਪੋਰਟ, S M Z news.